ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਨੂੰ ਲਵਾਰਸ ਛੱਡ ਦਿੱਤਾ ਹੈ ਸੂਬੇ ਦੇ ਮੁੱਖ ਮੰਤਰੀ Bhagwant mann ਨੇ। ਪੰਜਾਬ ਦੇ ਲੋਕਾਂ ਦੇ ਨਾਲ ਅਤੇ ਪੰਜਾਬ ਨਾਲ ਮਤਰੇਈ ਮਾਂ ਵਾਲਾ ਵਿਵਹਾਰ ਕਰਦੇ ਨਜ਼ਰ ਆ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਆਖਰਕਾਰ ਕਿਉਂ ਛੱਡਤਾ ਪੰਜਾਬ ਨੂੰ ਲਵਾਰਸ? ਇੱਕ ਪਾਸੇ ਪੰਦਰਵਾੜੇ ਦੇ ਸ਼ਹੀਦੀ ਦਿਵਸ ਮਨਾਏ ਜਾ ਰਹੇ ਨੇ, ਦੂਜੇ ਪਾਸੇ ਪੰਜਾਬ ਦੇ ਵੱਡੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਅੱਜ ਤੀਹ ਦਿਨ ਪੂਰੇ ਹੋ ਗਏ ਮਰਨ ਵਰਤ ਉੱਤੇ ਬੈਠੇ ਹੋਏ ਨੂੰ। ਜੇ ਗੱਲ ਕਰੀਏ ਦਿੱਲੀ, ਪੰਜਾਬ ਦੇ ਕਈ ਥਾਣਿਆਂ ਉੱਤੇ ਹੈਂਡ ਗ੍ਰਨੇਡ ਸੁੱਟੇ ਗਏ, ਜਾਂ ਸ਼ਰਾਰਤੀ ਅਨਸਰ ਹੋ ਸਕਦੇ ਨੇ ਜਾਂ ਗੈਂਗਸਟਰ ਹੋ ਸਕਦੇ ਨੇ ਤੇ ਜਾਂ ਕਿਸੇ ਹੋਰ ਜਥੇਬੰਦੀ ਨਾਲ ਉਹਨਾਂ ਦਾ ਤਾਲੁਕ ਹੋ ਸਕਦਾ ਹੈ, ਲੇਕਿਨ ਅੱਧ ਵਿਚਾਲੇ ਕਿਉਂ ਛੱਡ ਕੇ ਚਲੇ ਗਏ ਆਪਣੇ ਪਰਿਵਾਰ ਦੇ ਸਮੇਤ? ਪਹਿਲਾਂ ਤਾਂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਸੀ ਕਿ ਉਹ ਜੇਰੇ ਇਲਾਜ ਵਾਸਤੇ ਆਸਟ੍ਰੇਲੀਆ ਦੇ ਕਿਸੇ ਹਸਪੀਟਲ ਦੇ ਵਿੱਚ ਐਡਮਿਟ ਹੋਣ ਜਾ ਰਹੇ ਨੇ। ਉਹਨਾਂ ਨੇ ਕਿਹਾ ਨਾ ਤੇ ਹੁਣ ਦਿੱਲੀ ਦੇ ਅਪੋਲੋ ਹਸਪੀਟਲ ਵਿੱਚ ਦਾਖਲ ਹੁੰਦੇ ਨੇ ਅਤੇ ਨਾ ਹੀ ਐਡਮਿਟ ਹੁੰਦੇ ਨੇ ਮੋਹਾਲੀ ਦੇ ਫੋਰਟੀ ਹਸਪੀਟਲ ਦੇ ਵਿੱਚ। ਉਹਨਾਂ ਘਰੇ ਉਹਨਾਂ ਨੇ ਇੱਕ ਪ੍ਰਾਈਵੇਟ ਆਈਸੀਯੂ ਬਣਾਇਆ ਹੋਇਆ ਹੈ। ਜਿਹੜੇ ਪ੍ਰਾਈਵੇਟ ਡਾਕਟਰ ਨੇ ਉਹਨਾਂ ਦੀ ਹੈਲਪ ਵਾਸਤੇ ਹਮੇਸ਼ਾ ਜਿਹੜੇ ਤਿਆਰ ਰਹਿੰਦੇ ਨੇ। ਲੇਕਿਨ ਇੱਧਰ ਜਿਵੇਂ ਹੀ ਪਤਾ ਲੱਗਿਆ ਕਿ ਇਕੱਲੇ Bhagwant mann ਨਹੀਂ, Bhagwant mann ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ ਮਾਨ, ਉਹਨਾਂ ਦੀ ਮਾਤਾ ਜੀ ਅਤੇ ਉਹਨਾਂ ਦੇ ਭੈਣ ਯਾਨੀ ਕਿ ਉਹਨਾਂ ਦੀ ਲੜਕੀ, ਯਾਨੀ ਕਿ ਸਾਰਾ ਪਰਿਵਾਰ ਨਵੇਂ ਸਾਲ ਦਾ ਨਿੱਘ ਮਾਣਨ ਲਈ ਆਸਟ੍ਰੇਲੀਆ ਚਲਿਆ ਗਿਆ। ਪੰਜਾਬ ਲੁੱਟਿਆ ਜਾ ਰਿਹਾ ਹੈ, ਪੰਜਾਬ ਕੁੱਟਿਆ ਜਾ ਰਿਹਾ ਹੈ, ਪੰਜਾਬ ਨੂੰ ਦਬਾਇਆ ਜਾ ਰਿਹਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਪੰਜਾਬ ਦੇ ਕਿਸਾਨਾਂ ਨੂੰ ਇਨਸਾਫ ਨਹੀਂ ਮਿਲ ਰਿਹਾ, ਹਾਲਤ ਬੇਹੱਦ ਮਾੜੀ ਹੋ ਰਹੀ ਹੈ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ। ਲੇਕਿਨ ਸੂਬੇ ਦਾ ਮੁੱਖ ਮੰਤਰੀ ਨਾ ਤੇ ਪੰਦਰਵਾੜੇ ਜਿਹੜੇ ਸ਼ਹੀਦੀ ਦਿਵਸ ਮਨਾ ਰਿਹਾ ਹੈ ਤੇ ਨਾ ਹੀ ਪੰਜਾਬ ਦੇ ਕਿਸਾਨਾਂ ਦੀ ਗੱਲ ਕਰ ਰਿਹਾ ਹੈ। ਮੈਚ ਵੇਖਣਾ ਅਤੇ ਨਵਾਂ ਸਾਲ ਮਨਾਉਣਾ ਆਸਟ੍ਰੇਲੀਆ ਦੇ ਵਿੱਚ ਜਾ ਕੇ ਜ਼ਰੂਰੀ ਸੀ। ਉਧਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਨੇ ਇਹਨਾਂ ਪੰਦਰਵਾੜੇ ਦੇ ਦਿਨਾਂ ਦੇ ਵਿੱਚ ਦਿੱਲੀ ਸੱਦ ਲਏ ਨੇ, ਯਾਨੀ ਕਿ ਪੰਜਾਬ ਨੂੰ ਸਖਣਾ ਛੱਡ ਦਿੱਤਾ ਹੈ, ਪੰਜਾਬ ਲਵਾਰਸ ਹੋ ਗਿਆ ਹੈ। ਮਤਰੇਈ ਮਾਂ ਵਾਲਾ ਜਿਹੜਾ ਬਿਹੇਵ ਕੀਤਾ ਜਾ ਰਿਹਾ ਹੈ ਸੂਬੇ ਦੇ ਮੰਤਰੀ, ਸੂਬੇ ਦੇ ਮੁੱਖ ਮੰਤਰੀ ਅਤੇ ਮੰਤਰੀਆਂ ਅਤੇ ਵਿਧਾਇਕਾਂ ਵੱਲੋਂ। ਆਸਟ੍ਰੇਲੀਆ ਜਾਣ ਦੀ ਕੀ ਲੋੜ ਸੀ? ਕੀ ਪੰਦਰਵਾੜੇ ਦੇ ਦਿਨ ਨਹੀਂ ਮਨਾਏ ਜਾਣੇ ਚਾਹੀਦੇ ਸੀ ਸੂਬੇ ਦੇ ਮੁੱਖ ਮੰਤਰੀ ਨੂੰ? ਕੀ ਪੰਥਕ ਲੋਕਾਂ ਨੂੰ ਸੰਬੋਧਨ ਨਹੀਂ ਕਰਨਾ ਚਾਹੀਦਾ ਸੀ? ਕੀ ਮੈਚ ਵੇਖਣਾ ਜਾਂ ਨਵਾਂ ਸਾਲ ਮਨਾਉਣਾ ਇਹ ਆਸਟ੍ਰੇਲੀਆ ਵਾਸਤੇ ਜ਼ਰੂਰੀ ਸੀ? ਯਾਨੀ ਕਿ ਵੀਆਈਪੀ ਕਲਚਰ ਦਾ ਪੂਰਾ ਲੁਤਫ ਲੈ ਰਹੇ ਨੇ ਸੂਬੇ ਦੇ ਮੁੱਖ ਮੰਤਰੀ Bhagwant mann। ਧੰਨਵਾਦ।